ਲਗਭਗ 7 ਸਤ ਡਿਪਾਰਟਮੈਂਟਾਂ ਦੇ ਵਿੱਚ ਭਰਤੀਆਂ ਦਾ ਜਿਹੜਾ ਅਜਨਿਯੁਕਤੀ ਪੱਤਰ ਵੰਡ ਸਮਾਰੋਹ ਹੈ ਜਿਦੇ ਚ ਖੇਤੀਬਾੜੀ ਭਾਗ 184 ਨੇ ਜਲ ਸਰੋਤ ਵਿਭਾਗ ਚ 28 ਨੇ ਖੇਡ ਸਪੋਰਟਸ ਵਿਭਾਗ ਦੇ ਵਿੱਚ 55 ਕੋਚ ਨੇ ਤੇ ਲੋਕਲ ਗਵਰਨਮੈਂਟ ਜਿਹਨੂੰ ਸਥਾਨਕ ਸਰਕਾਰਾਂ ਵਿਭਾਗ ਕਹਿੰਦੇ ਆ 63 ਫਾਇਰਮੈਨ ਨੇ 24 ਸਹਾਇਕ ਟਾਊਨ ਪਲੈਨਰ ਨੇ ਸੇਤੂ ਭਾਗ ਚ 6 ਸਿੱਖਿਆ ਭਾਗ ਚ 26 ਜਲ ਸਪਲਾਈ ਤੇ ਸੈਨੀਟੇਸ਼ਨ ਭਾਗ ਚ 26 ਪੁੱਡਾ ਚ ਪਰਤੀ ਲਈ ਭਾਈ ਉਮੀਦਵਾਰ ਐਕਸਾਈਜ਼ ਐਂਡ ਟੈਕਸੇਸ਼ਨ ਦੇ ਵਿੱਚ 2 ਤੇ ਫਾਈਨੈਂਸ ਡਿਪਾਰਟਮੈਂਟ ਚ 10 ਟੂਰਿਜ਼ਮ ਤੇ ਕਲਚਰਲ ਵਿਭਾਗ ਜਿਹੜਾ ਉਹ ਚ 4 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਨੇ ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਨੌਕਰੀ ਕੋਈ ਛੋਟੀ ਵੱਡੀ ਨਹੀਂ ਹੁੰਦੀ ਤੁਸੀਂ ਬਹੁਤ ਮਿਹਨਤ ਕੀਤੀ ਐ ਅੱਜ ਤੱਕ ਪਹੁੰਚਣ ਲਈ ਅਸੀਂ ਤਾਂ ਇੱਕ ਜ਼ਰੀਆ ਹੀ ਬਣਿਆ ਬਸ ਇਹ ਐ ਕਿ ਹੋਰ ਤਰੱਕੀਆਂ ਕਰੋ ਜਿਸ ਤਰ੍ਹਾਂ ਕਿਹਾ ਗਿਆ ਕਿ ਪੰਜਵੀਂ ਛੇਵੀਂ ਨੌਕਰੀ ਐ ਤਾਂ ਹਜੇ ਹੋਰ ਵੀ ਕੁਰਸੀਆਂ ਵੱਡੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਤੇ ਤੁਸੀਂ ਕੰਪੀਟੀਸ਼ਨ ਦੀਆਂ ਕਿਤਾਬਾਂ ਪੜੋ ਕੰਪੀਟੀਸ਼ਨ 'ਚ ਬੈਠੋ ਕੰਪੀਟੀਸ਼ਨ ਦੇ ਵਿੱਚੋਂ ਫਸਟ ਸੈਕਿੰਡ ਜਾਂ ਟਾਪ ਦੇ ਵਿੱਚ ਆਓ ਤੇ ਤੁਹਾਨੂੰ ਤੁਹਾਡੇ ਘਰੇ ਚਿੱਠੀ ਗਵਰਨਮੈਂਟ ਦੀ ਜਾਂ ਕੋਈ ਨਾ ਕੋਈ ਕਿਸੇ ਤਰੀਕੇ ਨਾਲ ਮੈਸੇਜ ਜਾਂ ਕੋਈ ਗਵਰਨਮੈਂਟ ਆਪ ਹੀ ਤੁਹਾਨੂੰ ਬੁਲਾ ਲੂਗੀ ਵਿਭਾਗ ਕੇ ਭਾਈ ਆ ਜਾ ਤੇਰੀ ਵਾਰੀ ਆ ਗਈ ਜਿਸ ਤਰ੍ਹਾਂ ਕਹਿ ਗਿਆ ਕਿ ਬੇਬੇ ਵੇੜ ਕਰਦੀ ਸੀਗੀ ਕਦੇ ਮੇਰੇ ਪੁੱਤ ਨੂੰ ਵੀ ਐਡੇ ਵੱਡੇ ਸੋਹਣੇ ਟਗੋਰ ਥੀਟਰ ਦੇ ਵਿੱਚ ਨੌਕਰੀ ਨਿਯੁਕਤੀ ਪੱਤਰ ਮਿਲੂਗਾ ਸੋ ਮੈਂ ਉਸ ਮਾਣ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਜਿਹਦੀਆਂ ਦੁਆਵਾਂ ਜਿਹੜੀਆਂ ਨੇ ਉਹ ਅੱਜ ਇੱਥੇ ਉਹਨਾਂ ਨੇ ਪੁੱਤ ਨੂੰ ਮਿਲੀਆਂ ਨੇ ਔਰ ਮਾਵਾਆਂ ਦੀਆਂ ਦੁਆਵਾਂ ਮਾਵਾ ਦਾ ਅਸ਼ੀਰਵਾਦ ਜਿਹੜਾ ਜਦੋਂ ਕਿਤੇ ਮਿਲ ਜੇ ਤਾਂ ਦੁਨੀਆ 'ਚ ਕੋਈ ਵੀ ਮੈਦਾਨ ਬੰਦਾ ਫਤਿਹ ਕਰਨ ਤੋਂ ਛੱਡ ਨਹੀਂ ਸਕਦਾ ਰਹਿ ਨਹੀਂ ਸਕਦਾ ਸੋ ਪਤਾ ਨਹੀਂ ਕਿੰਨੇ ਅਕਦੀਆਂ ਅੱਜ ਮਾਵਾ ਭੈਣਾਂ ਦੀਆਂ ਦੁਆਵਾਂ ਮਿਲਣ ਗਈਆਂ ਕਿੰਨੇ ਅਕਦੀ ਕਬੀਲਦਾਰੀ ਲਈ ਤੇ ਚੜੂਗੀ ਕਿੰਨੇ ਖੜੇ ਪੁਰਾਣੇ ਕੰਮ ਸੋਚੇ ਹੋਏ ਉਹ ਪੂਰੇ ਹੋ ਜਾਣਗੇ ਸੁਪਨੇ ਸੋਚੇ ਹੋਣੇ ਉਹ ਸਚਾਈ ਵੱਲ ਨੂੰ ਤੁਰ ਪੈਣਗੇ ਸੋ ਸਾਡਾ ਕੰਮ ਹੈ ਗਵਰਨਮੈਂਟਾਂ ਦਾ ਕੰਮ ਹੁੰਦਾ ਹੈ ਆਪਣੇ ਨਾਗਰਿਕਾਂ ਨੂੰ ਰੋਜ਼ਗਾਰ ਦੇਣਾ ਉਹਨਾਂ ਨੂੰ ਸਿੱਖਿਅਤ ਕਰਨਾ ਉਹਨਾਂ ਨੂੰ ਸੁਰੱਖਿਅਤ ਰੱਖਣਾ ਤੇ ਉਹਨਾਂ ਲਈ ਰੋਜ਼ਗਾਰ ਦੇ ਮੌਕੇ ਭਾਵੇਂ ਸਰਕਾਰ ਚ ਨਾ ਹੋਣ ਪ੍ਰਾਈਵੇਟ ਸੈਕਟਰ ਚੋਂ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ ਸੋ ਅਸੀਂ ਆਪਣੇ ਵੱਲੋਂ ਕੋਈ ਮੌਕਾ ਇਦਾਂ ਦਾ ਛੱਡਦੇ ਨਹੀਂਗੇ ਜਿਹਦੇ ਨਾਲ ਸਾਡੇ ਪੰਜਾਬੀਆਂ ਨੂੰ ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਕਰਨ ਦਾ ਮੌਕਾ ਮਿਲਦਾ ਹੋਵੇ ਕਈ ਵਾਰੀ ਲੇਟ ਹੋ ਜਾਂਦੇ ਨੇ ਕਈ ਵਾਰੀ ਕੋਰਟਾਂ 'ਚ ਕੇਸ ਚੱਲਦੇ ਆ ਅਸੀਂ ਉਹ ਵੀ ਕਲੀਅਰ ਕਰਾ ਕੇ ਫੇਰ ਉਸ ਤੋਂ ਬਾਅਦ ਤੁਹਾਨੂੰ ਬੁਲਾਉਂਦੇ ਆ ਇਹ ਨਾ ਹੋਵੇ ਕਿ ਅਸੀਂ ਤੁਹਾਨੂੰ ਨਿਯੁਕਤੀ ਪੱਤਰ ਦੇ ਦਈਏ ਤੇ ਬਾਅਦ ਦੇ ਵਿੱਚ ਤੁਸੀਂ ਕੋਰਟਾਂ 'ਚ ਫਿਰਦੇ ਰਹੋ ਵਕੀਲ ਕਰਦੇ ਕੋਈ ਚੈਲੰਜ ਹੋ ਜੇ ਜਾਂ ਕੋਈ ਪੀਆਈਐਲ ਪੈਜੇ ਸੋ ਅਸੀਂ ਪਹਿਲਾਂ ਕਲੀਅਰ ਕਰਦੇ ਹਾਂ ਸਾਰਾ ਉਸ ਤੋਂ ਬਾਅਦ ਹੀ ਤੁਹਾਨੂੰ ਫਿਰ ਅਸੀਂ ਜਿਹੜਾ ਇੱਥੇ ਇਨਵਾਈਟ ਕਰਦੇ ਹਾਂ ਤੇ ਹੁਣ ਤੁਸੀਂ ਜਾ ਕੇ ਸਿੱਧਾ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਤੇ ਲੱਗ ਜਾਓਗੇ ਕੋਈ ਇਦਾਂ ਦੀ ਇਹ ਨਹੀਂ ਹੈਗੀ ਟੈਨਸ਼ਨ ਬਹੁਤ ਸਾਰੇ ਮੈਂ ਜਾਣਦਾ ਬਹੁਤ ਸਾਰੇ ਵਿਭਾਗਾਂ 'ਚ ਕੋਰਟਾਂ 'ਚ ਕੇਸ ਚੱਲਦੇ ਜਾਂ ਧਰਨੇ ਦਿੰਦੇ ਦਿੰਦੇ ਓਵਰੇਜ ਹੋ ਗਏ ਉਮਰਾਂ ਹੀ ਲੰਘ ਗਈਆਂ ਮਤਲਬ ਉਹ ਤੱਕ ਉਮਰ ਲੰਘ ਗਈ ਕਈਆਂ ਤੇਈ ਡਿਪਾਰਟਮੈਂਟਾਂ ਨੇ ਸਾਨੂੰ ਏਜ ਦੇ ਵਿੱਚ ਵੀ ਰਿਲੈਕਸੇਸ਼ਨ ਦੇਣੀ ਪਈ ਕਿ 5 ਸਾਲ ਏਜ ਵਧਾ ਦਿੰਨੇ ਆ ਉਹ ਕੋਈ ਗੱਲ ਨਹੀਂ ਪਹਿਲਾਂ ਨਹੀਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ ਹੁਣ ਇਹਨੂੰ ਸਮਝ ਨਹੀਂ ਆਉਂਦੀ ਲੀਡਰਾਂ ਵੱੱਲ ਤਾਂ ਕੋਈ ਉਮਰ ਹੈ ਹੀ ਨਹੀਂ ਰਿਟਾਇਰ ਹੋਣ ਦੀ ਜੀ ਜਾਂ ਮਤਲਬ ਆਉਣ ਦੀ ਵੋਟਾਂ 'ਚ ਖੜੇ ਹੋਣ ਦੀ 25 ਸਾਲ ਹੈ 25 ਸਾਲ ਤੋਂ ਬਾਅਦ ਜਦੋਂ ਮਾਜੀ ਖੜੇ 94 ਸਾਲ ਦੇ ਵੀ ਹੋ ਜਾਂਦੇ ਆ ਤੇ ਸਾਡੇ ਕਹਿੰਦੇ 37 ਤੋਂ ਬਾਅਦ ਨਿਪਟੜ ਗਏ ਤਾਂ ਥੋੜਾ ਜੀ ਤੁਸੀਂ ਹੁਣ ਬੰਦੇ ਵੀ ਬੇਕਾਰ ਹੋ ਗਏ ਤੁਸੀਂ ਕੰਮ ਨਹੀਂ ਆ ਸਕਦੇ ਮਨਹਾਰਾ ਨੀ ਦੀ ਗੱਲ ਐ ਵੀ ਨਾਗਰਿਕਾਂ ਵਾਸਤੇ 37 ਸਾਲ ਤੋਂ ਬਾਅਦ ਉਹ ਬੇਕਾਰ ਐ ਲੀਡਰਾਂ ਨੂੰ ਮਟੇਟੇ 67 ਸਾਲ ਦੇ ਆ ਨੂੰ ਮਿਲਦੀਆਂ ਹੈ ਹੈ ਮਤਲਬ ਫਿਰ ਕੀ ਕੰਮ ਕਰਾਂਗੇ ਕੀ ਤੁਸੀਂ ਯੂਥ ਵਾਸਤੇ ਕਰੋਗੇ ਜੋ ਤੁਸੀਂ ਪਹਿਲੇ ਹੀ ਦਿਲ ਤੋੜ ਦਿੰਨੇ ਹੋ ਸੋ ਅਸੀਂ ਚਾਹੁੰਦੇ ਆ ਕਿ ਜਿਸ ਉਮਰ 'ਚ ਜਨੂੰਨ ਐ ਜਿਸ ਉਮਰ 'ਚ ਜੋਸ਼ ਤੇ ਜਜ਼ਬਾ ਐ ਉਸ ਉਮਰ 'ਚ ਡਿਗਰੀ ਮੁਤਾਬਕ ਨੌਕਰੀ ਮਿਲ ਜੇ ਕੋਈ ਬੰਦਾ ਨੀ ਬਾਹਰ ਜਾਣ ਨੂੰ ਪਊਗਾ ਬਾਹਰ ਕੋਈ ਆਪਾਂ ਕੋਈ ਖੁਸ਼ੀ ਨੂੰ ਥੋੜੀ ਜਾਣੇ ਬਾਹਰ ਮਜਬੂਰੀ 'ਚ ਜਾਣੇ ਬਿਹੋਰ ਕੀ ਕਰੀਏ ਫਿਰ ਮਾਪਿਓ ਵੀ ਕਹਿੰਦੇ ਆ ਪੁੱਤ ਇੱਥੇ ਨਸ਼ੇ-ਨੁਸ਼ੇ ਚ ਪੈ ਜਾਏਗਾ ਬੁਰੀ ਸੰਗਤ ਚ ਪੈ ਜਾਏਗਾ ਨੌਕਰੀ ਇੱਥੇ ਮਿਲਣੀ ਨਹੀਂ ਇਹ ਤਾਂ ਲੀਡਰਾਂ ਦੇ 3 ਪੁੱਤਾਂ ਵਾਂਗਤੀ ਆ ਸਾਰਾ ਕੁਝ ਰਿਹਾ ਇੱਥੇ ਤਾਂ ਤੇ ਚਾਪਤ ਚਲਾ ਜਾ ਕਿਤੇ ਬਾਹਰ ਚਲਾ ਜਾ ਕੋਈ ਗਵਾਂਢੀ ਜਿਵੇਂ ਪਿੰਡ ਚੋਕੂ ਗਿਆ ਹੁੰਦਾ ਉਹਦੀ ਉਦਾਹਰਨ ਦੇ ਦਿੰਦੇ ਆ ਦੇਖ ਲੈ 2 ਸਾਲ ਹੋ ਗਏ ਉਹਨੂੰ ਗਏ ਨੂੰ ਉਹ ਹਰੇਕ ਮਹੀਨੇ ਪੈਸੇ ਭੇਜ ਦਿੰਦਾ ਉਹਦੇ ਭਰਾ ਨੇ ਮੋਟਰਸਾਈਕਲ ਲੈ ਰੱਖਿਆ ਇਦਾਂ ਦੀਆਂ ਵੀ ਐਗਜ਼ਾਮਪਲ ਆ ਜਾਂਦੀਆਂ ਸੋ ਹੁਣ ਬਾਹਰਲੇ ਮੁਲਕ ਵੀ ਕਿੰਨਾ ਚਿਰ ਚੱਲਣਗੇ ਉਹ ਵੀ ਹੁਣ ਉਧਰੋਂ ਕੱਢਣ ਲੱਗੇ ਆਪਾਂ ਨੂੰ ਫਿਰ ਆਪਾਂ ਕਿੱਥੇ ਜਾਵਾਂਗੇ ਹੁਣ ਫਿਰ ਜਿਆਦਾ ਹੋਵੇ ਨਾ ਸਾਡੀ ਧਰਤੀ 'ਚ ਕਮੀ ਆ ਕੋਈ ਜਾਂ ਸਾਡੀ ਕੌਮ 'ਚ ਮਿਹਨਤ ਦੀ ਕਮੀ ਆ ਕੋਈ ਸਭ ਤੋਂ ਮਿਹਨਤੀ ਕੌਮ ਹੈ ਸਾਡੀ ਸਭ ਤੋਂ ਫਰਟਾਈਲ ਲੈਂਡ ਦੇ ਮਾਲਕਾਂ ਸੀ ਉਪਜਾਊ ਧਰਤੀ ਦੇ ਗੁਰੂਆਂ ਦੀ ਬਾਣੀ ਹਰ ਘਰ 'ਚ ਹਰ ਪਿੰਡ 'ਚ ਸਰਬੱਤ ਦਾ ਭਲਾ ਮੰਗਣ ਦਾ ਸਵੇਰੇ ਸ਼ਾਮਰ ਦਾਸ ਹੁੰਦੀ ਹੈ ਸ਼ਹੀਦਾਂ ਦੇ ਵਾਰਿਸਾਂ ਸੀ ਭਗਤ ਸਿੰਘ ਹੋਰਾਂ ਦੇ ਉਹਨਾਂ ਨੇ 23-23 ਸਾਲ ਦੀ ਉਮਰ 'ਚ ਕਰਤਾਰ ਸਿੰਘ ਸਰਾਭਾ 19 ਸਾਲ ਦੀ ਉਮਰ 'ਚ ਉਹਨਾਂ ਨੇ ਫਾਂਸੀ ਦੇ ਰਸੇ ਇਸ ਕਰਕੇ ਥੋੜੀ ਚੁੱਮੇ ਸੀ ਕਿ ਆਪਾਂ ਫੇਰ ਅੰਗਰੇਜ਼ਾਂ ਕੋਲ ਜਾਈਏ 40-40 ਲੱਖ ਦੇ ਕੇ ਮਾਂ ਦੀਆਂ ਵਾਲੀਆਂ ਵੇਚ ਕੇ ਉਹਨੂੰ ਪਹਿਲਾਂ ਕੱਢਣ ਨਹੀਂ ਮਰੀ ਗਏ ਉਹਨਾਂ ਨੂੰ ਹੁਣ ਪੌਚਣ ਲਈ ਮਰੀ ਜਾਨੇ ਉਹਨਾਂ ਕੋਲੇ ਫਿਰ ਜੇ ਇੰਨੇ ਚੰਗੇ ਸੇਤੀ ਰੱਖ ਲੈਂਦੇ ਉਹਨਾਂ ਨੂੰ ਆਪਕ ਆਦੇਵਸਤਿ ਵਰ ਪ੍ਰਸੀਧਿਆ ਸੰਪੱਗ ਸਿੰਘ ਵਰਗੇ ਰਾਜਗੁਰੂ ਸੁਖਦੇਵ ਰਾਮ ਵਰਗੇ ਹੀਰੇ ਕੋ ਵਾਲੇ ਕਾਦੇਵਾ ਤੋਂ ਉਹ ਵੀ 90-90 ਸਾਲ ਦੀ ਉਮਰ ਆ ਭੋਗ ਲੈਂਦੇ ਜੇ ਆਹੀ ਸਿਸਟਮ ਰੱਖਣਾ ਸੀ ਸੋ ਸਿਸਟਮ ਨੂੰ ਬਦਲਣਾ ਪਊਗਾ ਸਿਸਟਮ 'ਚ ਬਦਲਾ ਹੌਲੀ-ਹੌਲੀ ਆਊਗਾ ਕਿਉਂਕਿ ਬਹੁਤ ਮੈਂ ਜਦੋਂ ਤੋਂ ਖੈਰ ਮਾ ਰਾਜਨੀਤੀ ਤਾਂ 14 ਤੋਂ ਹੀ ਆਗੇ ਸੀਗੇ ਐਮਪੀ ਬਣ ਗਏ ਸੀ ਪਰ ਐਮਪੀ ਦਾ ਇੱਕ ਜਿੰਨਾਕ ਏਰੀਆ ਹੁੰਦਾ ਉਸੇ ਪੱਧਰ ਦੀ ਫੈਸਲੇ ਲੈ ਸਕਦੇ ਪੰਜਾਬ ਦੇ ਵਿੱਚ ਜਦੋਂ 2022 ਦੇ ਵਿੱਚ ਤੁਸੀਂ ਜਿੰਮੇਵਾਰੀ ਦਿੱਤੀ ਤਾਂ ਉਦੋਂ ਆ ਕੇ ਜਦੋਂ ਚੈੱਕ ਕੀਤਾ ਸਾਰਾ ਫਾਈਲਾਂ ਮਤਲਬ ਲੱਗਦਾ ਜੇ ਲੋਕਾਂ ਦੇ ਖੂਨ ਨਾਲ ਹੀ ਲਿਖੀਆਂ ਹੋਈਆਂ ਸਾਰੀਆਂ ਕੋਈ ਅਹ ਜੀ ਫਾਈਲ ਮੈਨੂੰ ਲੱਭੀ ਨਹੀਂ ਜੀ ਜਿੱਚ ਲੋਕਾਂ ਦਾ ਭਲਾ ਹੁੰਦਾ ਹੋਵੇ ਖਾਣ ਵਾਲੀਆਂ ਹੀ ਨੇ ਸਾਰੀਆਂ ਇਹ ਜੋ ਕਿੰਨੇ ਬਚਦੇ ਨੇ ਇਹ ਜੋ ਕਿੰਨੇ ਪਰਸੈਂਟ ਬਚਦਾ ਹੈ ਇਹ ਜੋ ਆਪਣਾ ਕਿੰਨਾ ਹੈ ਜੋ ਆਪਣਾ ਕਿੰਨਾ ਹੈ ਆਹੀ ਹੈ ਬਸ ਪਤਾ ਨਹੀਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਨਾਲ ਲਿਆ ਸਕਦੇ ਹੋ ਤੁਸੀਂ ਆਪਦੇ ਵਾਲੇ ਸਾਨੂੰ ਤਾਂ ਇਹ ਦੱਸਿਆ ਗਿਆ ਭਾਈ ਨਾਲ ਕੁਝ ਨਹੀਂ ਜਾਂਦਾ ਸੰਤ ਸਾਡੀਆਂ ਮਾਵਾਂ ਨੇ ਦਾਦੀਆਂ ਨੇ ਹੀ ਦੱਸਿਆ ਇਹਨਾਂ ਦੇ ਵੀ ਤਾਂ ਨਾਲ ਜਾਣ ਲੱਗ ਗਏ ਭਾਈ ਵੀ ਜਿਹੜੇ ਸਾਡੇ ਤੇ ਖਾਂਦੇ ਸੀ ਲੁੱਟਦੇ ਸੀ ਇਹ ਤਾਂ ਨਾਲ ਜਾਣ ਵਾਲੀ ਗੱਲ ਆ ਇੱਥੇ ਤੈਨਾਂ ਨੇ ਕੀ ਕਰਨੇ ਨੇ ਇਹ ਦੋ ਰੋਟੀਆਂ ਖਾ ਕੇ ਬਲਕਿ ਜੇ ਪੈਸੇ ਵਜਣ ਡਾਕਟਰ ਰੋਟੀ ਘਟਾਉਂਦਾ ਕਦੀ ਬੀਜੀ ਤੁਹਾਨੂੰ ਕਾਰਬੋਹਾਈਡਰੇਟਸ ਵੱਧਦੇ ਨੇ ਕੰਮ ਖਰਾਬਾ ਇੱਕ ਰੋਟੀ ਇੱਕ ਕਰੋ ਤੇ ਕarele ਦਾ ਸੂਪ ਪੀਆ ਕਰੋ ਜਾਂ ਕद्दू ਦਾ ਹੈਨਾ ਉਹ ਕੋਈ ਵੱਧਦਾ ਨਹੀਂ ਉਹਦੇ ਨਾਲ ਬਰਬੀ ਬੁਰਬੀ ਬੰਦ ਕਰਦੇ ਸ਼ੂਗਰ ਹੋ ਜਾਂਦੀ ਉਹ ਤੱਕ ਹੈਨਾ ਸੋ ਮਤਲਬ ਪਤਾ ਨਹੀਂ ਕਿਹੜੇ ਲਾਲਚ ਚ ਪਏ ਨੇ ਆਪਦੇ ਬੰਦਿਆਂ ਨੂੰ ਲੁੱਟ ਜਾਂਦੇ ਨੇ ਜਾਂ ਕੋਈ ਹੁਣ ਜਿੰਨਾ ਭ੍ਰਿਸ਼ਟਾਚਾਰੀਆਂ ਨੇ ਆਪਦੇ ਦੇਸ਼ ਨੂੰ ਹੀ ਲੁੱਟ ਲਿਆ ਕੁਸ਼ੰਗਾਪੁਰ ਲੁੱਟਿਆ ਉਹਨਾਂ ਨੇ ਆਪਦੇ ਹੀ ਲੁੱਟਿਆ ਆਪਣੀ ਉਹਦੇ ਨਾਲ ਕਿਸੇ ਹੱਕ ਕਿਸੇ ਦਾ ਹੱਕ ਤਾਂ ਮਰਦਾ ਹੀ ਹੈ ਨਾ ਉਹ ਕਰਪਸ਼ਨ ਜਿਹੜੀ ਹੈ ਨਾ ਇਹ ਕਿਈ ਨਾ ਨੇ ਬੜਵੰਨ ਬਦੀ ਵਦੀ ਨਾ ਰੱਖਿਓ ਇਹਦੇ ਜਿਹੜੀ ਬਚਪਨ ਕ੍ਰਪਸ਼ਨ ਦੇ ਬਚਪਨ ਵਾਲੀ ਛੁੱਟ ਉਹਨੂੰ ਡੋਨੇਸ਼ਨ ਕਹਿੰਦੇ ਸਕੂਲ ਚ ਡੋਨੇਸ਼ਨ ਦਾ ਕੀ ਮਤਲਬ ਹੈ ਜਦੋਂ ਬੱਚੇ ਤੁਸੀਂ ਰੱਖਣੇ ਆ ਐਨੀ ਡੋਨੇਸ਼ਨ ਹੈ ਜੀ ਡੋਨੇਸ਼ਨ ਕਹਿੰਦੇ ਕ੍ਰਪਸ਼ਨ ਦਾ ਇੱਕ ਵਧੀਆ ਜਿਹਾ ਸੁਧਾਰਿਆ ਹੋਇਆ ਰੂਪ ਹੈ ਉਹ ਜੇ ਗੱਡੀ ਲੈਣੀ ਆ ਤੁਸੀਂ ਗੱਡੀ ਵੈਸੇ 2 ਮਹੀਨੇ ਨਹੀਂ ਮਿਲਦੀ ਪਰ ਜੇ ਤੁਸੀਂ ਪ੍ਰੀਮੀਅਮ ਦੇ ਦੋਗੇ 50000 ਉਹਦੇ ਨਾਲ ਪ੍ਰੀਮੀਅਮ ਰੱਖਿਆ ਹੋਇਆ ਜੀ ਤਗੜੀ ਅਗਲੇ ਦਿਨ ਮੈਜੂਰ ਨੂੰ ਮੈਂ ਉਹ ਵੀ ਕਹੇ ਸ਼ੁਰ ਕਰਪਸ਼ਨ ਹੀ ਹੈ ਪਰ ਉਹਦਾ ਨਾਮ ਪ੍ਰੀਮੀਅਮ ਰੱਖਿਆ ਹੋਇਆ ਹਰ ਜਗ੍ਹਾ ਤੇ ਨੇ ਇਦਾਂ ਕਰਪਸ਼ਨ ਦੇ ਨਾਮ ਬਦਲਦੇ ਜਾਂਦੇ ਨੇ ਉਹ ਤਾਂ ਕਰਪਸ਼ਨ ਤਾਂ ਕਿੱਥੋਂ ਚੱਲ ਪੈਂਦੀ ਹੈ ਦਰਜੀ ਤੋਂ ਚੱਲ ਪੈਂਦੀ ਆ ਆਪਾਂ ਨੂੰ ਦੇ ਆਏ ਕੱਪੜੇ ਯਾਰ ਵੀ ਅਗਲੇ ਹਫਤੇ ਪੂਆ ਦੇ ਮੁੰਡੇ ਦਾ ਵਿਆਹ ਹੈ ਉਹ ਕਹਾਂ ਯਾਰ ਬੀਰਵਾਰ ਤਾਂ ਹੋ ਗਿਆ ਤੂੰ ਬੁੱਧਵਾਰ ਨੂੰ ਕੱਪੜੇ ਮੰਗਣਾ ਉਹ ਚਲੋ 5 ਰੁਪਏ ਵਾਧਾ ਦੇ ਕਿਸੇ ਦਾ ਰੋਗ ਲਾ ਕੋਈ ਹੋਰ ਦਾ ਰੋਗ ਲਾ 5 ਰੁਪਏ ਵਾਧੇ ਦੇ ਦੂੰ ਇੱਥੋਂ ਚੱਲ ਪੈਂਦਾ ਕੰਮ ਜੀ ਉਹ ਕਹਿਣਾ ਕਿ ਇਹਦਾ ਕਪੜੇ ਰੋਕੂਗਾ ਫਿਰ ਉਹ ਤੁਹਾਨੂੰ ਤਾਂ ਬੁੱਧਵਾਰ ਨੂੰ ਦੇਊਗਾ ਉਹ ਸੋ ਇਸ ਕਰਕੇ ਆਪਣੇ ਤਾਂ ਬਹੁਤ ਮੌਕਿਆਂ ਤੇ ਐਦਾਂ ਦਾ ਹੋ ਗਿਆ ਕਿ ਲੋਕ ਵੀ ਉਹਨਾਂ ਚ ਆਪਣੇ ਕੰਮ ਨੂੰ ਸੇਫ ਜਾਂ ਹੋਇਆ ਨਹੀਂ ਮੰਨਦੇ ਜਿੰਨਾ ਚਿਰ ਪੈਸੇ ਨਾ ਲਈਏ ਮਨ ਸਾਡੇ ਸਨਾਮ ਤਹਿਸੀਲ ਚ ਇੱਕ ਬੜਾ ਤਹਿਸੀਲਦਾਰ ਪੁਰਾਣੀ ਗੱਲ ਹੈ ਕਾਲਜ ਪੜ੍ਹਦਾ ਸੀ ਉਹਦਾ ਤੇ ਕੋਈ ਤਹਿਸੀਲਦਾਰ ਵਧੀਆ ਆ ਗਿਆ ਇਮਾਨਦਾਰ ਕੁਬਜ਼ੁਰਗਾ ਆਇਆ ਤੇ ਉਹਨੇ ਰਿਸਟਰੀ ਵਾਸਤੇ ਤਹਿਸੀਲ ਦਫਤਰ ਚ ਗਿਆ ਤਹਿਸੀਲਾਰ ਨੇ ਸਾਈਨ ਕੀਤੇ ਉਹਨੇ ਟੇਬਲ ਦੇ ਥੱਲੇੋਂ ਦੀ 10000 ਉਹ ਕਹਿੰਦਾ ਬਾਬਾ ਜੀ ਇਹ ਕੀ ਹੈ ਕਹਿੰਦਾ ਪੁੱਤ 2 ਕੁ ਮਹੀਨੇ ਪਹਿਲਾਂ ਕਹਿੰਦਾ ਉਹ ਕੋਈ ਹੋਰ ਹੁੰਦਾ ਸੀ ਤੇਰੀ ਧਾਤੇ ਉਦੋਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ ਉਦੋਂ ਇੰਨੇ ਲੱਗੇ ਸੀ ਕਹਿੰਦਾ ਬਾਬਾ ਇਹ ਨਹੀਂ ਚੱਲਣੇ ਉਹ ਕਹਿੰਦਾ ਕਿ ਰੇਟ ਵਧ ਗਿਆ ਜੀ ਫਿਰ ਕੋਹ ਹੋਰ ਦਈਏ ਕਹਿੰਦਾ ਨਾ ਬਾਬਾ ਜੀ ਸਾਨੂੰ ਗਵਰਨਮੈਂਟ ਆਹੀ ਕਰਨ ਦੀ ਤਨਖਾਹ ਦਿੰਦੀ ਹੈ तहसीलदार ਨੂੰ ਰਜਿਸਟਰੀਆਂ ਕਰਨ ਦੀ ਤਨਖਾਹ ਮਿਲਦੀ ਹੈ ਸੋ ਇਹ ਤੂੰ ਲੈ ਜਾਏ ਪੈਸੇ ਚੱਲਨੇ ਤੇਰੀ ਦ੍ਰਿਸ਼ਟੀ ਹੋਗੀ ਉਹ ਬਾਬਾ ਜਿਹੜਾ ਸਾਰਾ ਦਿਨ ਬਸੀਕਾਂ ਨਵੀਸਾਂ ਨੂੰ ਬਾਹਰ ਰਜਿਸਟਰੀਆਂ ਦਿਖਾਈ ਗਿਆ ਦੇਖੋ ਯਾਰ ਸਹੀ ਹੈ ਯਾਰ ਪੈਸੇ ਤਾਂ ਲੈ ਨਹੀਂ ਯਾਰ ਯਾ ਕੋਈ ਗਲਤੀ ਹੋਣੀ ਯਾਰ ਦੇਖ ਲਓ ਯਾਰ ਸਹੀ ਹੈ ਯਾਰ ਐ ਕਿਵੇਂ ਹੋ ਜਾਵੇ ਮੈਨੂੰ ਸਾਨੂੰ ਯਕੀਨ ਨਹੀਂ ਆਉਂਦਾ ਇਸ ਗੱਲ ਦਾ ਵੀ ਜੇ ਪੈਸੇ ਨਾ ਲਏ ਕੰਮ ਕੋਈ ਨਾ ਕੋਈ ਕੁੰਡੀ ਚੱਡੀ ਹੋਣੀ ਉਹਨੇ ਵਿੱਚ ਖੂਨ ਚ ਆ ਗਈ ਨਾ ਇਹਨਾਂ ਨੇ ਵੜੀ ਐ ਲੀਡਰਾਂ ਨੇ ਹਾਂ ਡੱਬੇ ਤਾਂ ਉਧਰ ਹੀ ਜਾਣਗੇ ਜਿੱਧਰ ਇੰਜਣ ਲਿਕੇ ਜਾਊਗਾ ਸੋ ਇਸ ਕਰਕੇ ਬੜਾ ਮੁਸ਼ਕਿਲ ਜਾਂ ਇੰਪੋਸੀਬਲ ਜਿਹਾ ਲੱਗਦਾ ਹੈ ਇਹ ਕੰਮ ਵੀ ਬਿਨਾ ਪੈਸੇ ਦਾ ਨੌਕਰੀ ਮਿਲ ਗਈ ਯਾਰ ਮੈਂ ਰਿਸ਼ਤਾ ਦੇਖਣ ਵੇਲੇ ਵੀ ਬੜੇ ਮਾਨ ਨਾ ਦਦਦੇ ਸੀ ਮੁੰਡਾ ਆ ਲੱਗਿਆ ਹੋਇਆ ਇੰਨੀ ਤਨਖਾਹ ਐ ਇੰਨੀ ਉੱਤੋਂ ਬੜੇ ਮਾਨ ਨਾਲ ਉਹ ਮਸੀਬੀ ਕੇ ਸੀੜੀ ਚ ਕੀਤਾ ਸੀਗਾ ਵੀ ਕਹਿੰਦਾ ਵੀ ਕੋਈ ਕਹਿੰਦਾ 50 ਹਜ਼ਾਰ ਉੱਤੋਂ ਮਹੀਨੇ ਦਾ ਕੋਈ ਕਹਿੰਦਾ 60 ਉੱਤੋਂ ਕੋਈ ਸਲਾਮ ਕਰਦੇ ਆ ਸੀ ਉਹਨਾਂ ਦੇ ਫੌਜੀ ਜਵਾਨ ਦੇ ਘਰੇ ਚਲੇ ਗਏ ਉਹ ਕਹਿੰਦੇ ਜੀ ਕਿਵੇਂ ਕਹਿੰਦੇ ਫੌਜ ਚ ਨੇ ਤੇ ਇੰਨੀ ਤਨਖਾਹ ਹੈ ਖਾਣਾ ਪੀਣਾ ਸਾਰਾ ਕੰਟੀਨ ਚੋਂ ਤੇ ਕਹਿੰਦੇ ਜੀ ਉੱਤੋਂ ਉੱਤੋਂ ਤਾਂ ਕਹਿੰਦੇ ਬੰਬ ਵੀ ਆਉਂਦੇ ਆ ਜੀ ਫਿਰ ਉੱਤੋਂ ਹੋ ਕੀ ਹੋਗਾ ਉਹਨਾਂ ਨੂੰ ਠੀਕ ਹੈ ਨਾ ਸੋ ਇਹ ਉੱਤੋਂ ਵਾਲਾ ਕੰਮ ਆਪਾਂ ਨੂੰ ਬੰਦ ਕਰਨਾ ਪੈਣਾ ਕਿਉਂਕਿ ਉਹ ਜਿਹੜਾ ਉੱਤੋਂ ਹੈ ਨਾ ਉਹ ਉਹਨੇ ਬੜੇ ਘਰ ਬਰਬਾਦ ਕਰਤੇ ਬਣਾਏ ਉਹਨੇ ਘੱਟ ਨਹੀਂ ਬਰਬਾਦ ਜ਼ਿਆਦਾ ਕੀਤੇ ਉਹਨੇ ਹੁਣ ਤੁਸੀਂ ਕਿਸੇ ਨੂੰ 10000 ਰੁਪਏ ਮੰਗ ਲਵੋ ਤੇਰਾ ਕੰਮ ਤਾਂ ਆਊਗਾ ਹੁਣ ਲਿਆ ਦਊਗਾ ਚਲਦਾ ਹੈ ਯਾਰ ਉਹ ਪਤਾ ਨਹੀਂ ਕਿਵੇਂ ਕਿਵੇਂ ਲਿਆਊਗਾ ਕਿਦੇ ਪੱਗ ਪੈਰੀ ਪੱਗ ਧਰੂਗਾ ਕਿਹਦੀਆਂ ਮਿੰਤਾਂ ਕਰੂਗਾ ਕਿੰਨਾ ਵਿਆਜ ਤੇ ਫੜੂਗਾ ਕਿੰਨਾ ਉਹਦਾ ਸਿਸਟਮ ਹੱਲ ਲਿਜੂਗਾ ਸਾਰਾ ਤੇ ਇਹ ਨਹੀਂ ਆਪਾਂ ਸੋਚਦੇ ਨੰਬਰ ਸਰਪੈ ਇੰਨਾ ਕਹਿ ਦੇਣਾ ਭਗਾ ਕੇ ਮਾਰ ਦੇ ਫਾਇਲ ਅਫਸਰ ਜਦ ਰੋਤੀ ਜਿਹਦੇ ਨਾਲ ਆ ਜਾਂਦਾ ਤੂੰ ਤੈਨੂੰ ਪਤਾ ਨਹੀਂ ਵੀ ਤਾਹਾਂ ਤੱਕ ਜਾਂਦਾ ਸਾਰਾ ਇਹ ਜਾਂ ਥੱਲੇ ਤੱਕ ਜਾਂਦਾ ਸੋ ਇਹ ਤਾਹਾਂ ਤੱਕ ਥੱਲੇ ਤੱਕ 깔ਾ ਸਿਸਟਮ ਜਿਹੜਾ ਬੰਦ ਕਰਨਾ ਪਊਗਾ ਏਡੀ ਕੋ ਗਾਜ਼ ਗੱਲ ਨਹੀਂ ਕਰ ਸਕਦੇ ਆਪਾਂ ਤੇ ਉਹਨਾਂ ਨੂੰ ਦੇਖੋ ਇੱਥੇ 40 ਲੱਖ ਦੇ ਕੇ ਆਪਾਂ ਉੱਥੇ ਕਿਉਂ ਜਾਈਏ ਕਿਉਂਕਿ ਉਥੇ ਡਿਸਪਲਨ ਹੈ ਉਥੇ ਮੰਤਰੀ ਤੇ ਸੰਤਰੀ ਕਾਨੂੰਨ ਇੱਕੋ ਹੀ ਹੈ ਉਥੇ ਆਜਮ ਨਹੀਂ ਚੱਲਦਾ ਇਹਦਾ ਵੀ ਆ ਮੂਰੇ ਆ ਜੂਗਾ ਮੰਗਰਾ ਰਹੇ ਜੂਗਾ ਸੋ ਉਹ ਨਹੀਂ ਕਦੇ ਹਾਂ ਉਹ ਤਾਂ ਵੱਡੇ ਲੈਵਲ ਤੇ ਚਲਦੀ ਹੋਊਗੀ ਉਹ ਤਾਂ ਕੋਈ ਪੂਰੀ ਦੁਨੀਆ 'ਚ ਕਿਸੇ ਵੀ ਚੀਜ਼ ਦਾ ਬੀਨਾਸ ਤਾਂ ਹੋ ਨਹੀਂ ਸਕਦਾ ਪਰ ਆਮ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰਦੀ ਇੱਥੇ ਆਮ ਲੋਕ ਹੀ ਪ੍ਰਭਾਵਿਤ ਹੁੰਦੇ ਆ ਕੋਈ ਅਫਸਰ ਦੇ ਘਰੋਂ ਜੀ ਬੈੱਡ ਦੇ ਥੱਲੇ ਮਿਲ ਗਿਆ ਜੀ 50 ਕਰੋੜ ਕੀ ਕਰਨਾ ਯਾਰ ਬੈੱਡ ਦੇ ਥੱਲੇ ਰੱਖ ਕੇ ਪਤਾ ਨਹੀਂ ਕਿੰਨਿਆਂ ਨੂੰ ਲੁੱਟਿਆ ਹੋਊਗਾ ਕਿੰਨਿਆਂ ਦੇ ਸੁਪਨੇ ਮਾਰੇ ਹੋਣੇ ਕਿੰਨਾਂ ਦੇ ਬਾਰੀ ਕੱਟ ਕੇ ਕਿਸੇ ਹੋਰ ਦਾ ਨੰਬਰ ਲਾਇਆ ਹੋਣਾ ਉਹ ਉਹਨਾਂ ਨੇ ਬਾਅਦ ਚ ਗਾਂ ਹੁਣ ਫਿਰ ਉਸ ਤੋਂ ਬਾਅਦ ਜਿਹੜੇ ਹੁਣ ਸਪਾਰਿਸ਼ ਤੇ ਲੱਗਣਗੇ ਜਾਂ ਪੈਸੇ ਨਾਲ ਲੱਗਣਗੇ ਉਹ ਆਪ ਦਾ ਕੰਮ ਨਾਲ ਨਹੀਂ ਇਨਸਾਫ ਕਰਦੇ ਹੋਣਗੇ ਜਾਂ ਤਾਂ ਉਹਨਾਂ ਦੀ ਡਿਗਰੀ ਨਹੀਂ ਹੋਊਗੀ ਪ੍ਰੋਪਰ ਜਾਂ ਸਕਿੱਲਸ ਨਹੀਂ ਹੋਣਗੀਆਂ ਉਹਨਾਂ ਨੇ ਫਿਰ ਗਾਂਹ ਜਿਹੜੇ ਪੁਲ ਬਣਾਏ ਹੋਣੇ ਉਹਨਾਂ ਨੇ ਕਿੰਨੇ ਮਾਰੇ ਹੋਣੇ ਗਾਂ ਜੇ ਉਹਨਾਂ ਨੇ ਜਿੱਥੇ ਜੌਬ ਕੀਤੀ ਹੋਣੀ ਜੇ ਆਮ ਸਿਹਤ ਵਿਭਾਗ ਦੇ ਸਬੰਧ ਦਾ ਕੋਈ ਡਾਕਟਰ ਲੱਗ ਗਿਆ ਕੋਈ ਇਦਾਂ ਦਾ ਉਹਨੇ ਕਿੰਨੇ ਮਾਰੇ ਹੋਣੇ ਫਿਰ ਸੋ ਸਾਡੇ ਤਾਂ ਮਤਲਬ ਜ਼ਿੰਦਗੀਆਂ ਦੀ ਵੈਲਿਊ ਹੀ ਖਤਮ ਕਰਤੀ ਇਸ ਕਰਕੇ ਆਪਾਂ ਇਹ ਆਪਾਂ ਵਾਪਸ ਲੈ ਕੇ ਆਉਣਾ ਹੈ ਇਹ ਪੰਜਾਬ ਦੀ ਜਿਹੜੀ ਗਲੋਰੀ ਕਿ ਚਲੋ ਹਮੇਸ਼ਾ ਪੰਜਾਬ ਹੀ ਲੀਡ ਕਰਦਾ ਹੈ ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ ਚਾਹੇ ਹਰੀ ਕ੍ਰਾਂਤੀ ਹੋਵੇ ਹਮੇਸ਼ਾ ਪੰਜਾਬ ਅੱਗੇ ਖੜਦਾ ਹੈ ਚਾਹੇ ਲੜਨਾ ਹੋਵੇ ਚਾਹੇ ਦੁਸ਼ਮਣਾਂ ਨਾਲ ਲੜਨਾ ਹੋਵੇ ਚਾਹੇ ਦੇਸ਼ ਦੀ ਸ਼ਰਧਾਂ ਦੀ ਰਾਖੀ ਕਰਨੀ ਹੋਵੇ ਆਜ਼ਾਦੀ ਬਚਾਉਣੀ ਹੋਵੇ ਜੱਲਿਆਉਣੀ ਹੋਵੇ ਪੰਜਾਬ ਹੀ ਲੜਦਾ ਸੋ ਆਪਾਂ ਹੁਣ ਇਹ ਕ腐ਸ਼ਨ ਦੇ ਵਿਰੁੱਧ ਵੀ ਇੱਕ ਯੋਧਾ ਨਸ਼ਿਆ ਬੁਰਦ ਵੀ ਕਜੋਦਾ ਹੈ ਇਹ ਲਾਮਤਾਂ ਜਿਹੜੀਆਂ ਨੇ ਆਪਾਂ ਲਾ ਸਕਦੇ ਆ ਕੋਈ ਅਸੀ ਗੱਲ ਨਹੀਂ ਤੁਸੀਂ ਕਰਕੇ ਦੇਖੋ ਕੰਮ ਦੇਖੋ ਇਮਾਨਦਾਰੀ ਨਾਲ ਜਾਣਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜੇ ਲੱਖ ਚੋਂ 1 ਰੁਪਇਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ ਹਰ ਇੱਕ ਦੀ ਵੈਲਿਊ ਹੈ। ਇੱਕ ਰੁਪਈਏ ਦੀ ਵੀ ਵੈਲਿਊ ਹੈ। ਸੋ ਜੇ ਦੇਖਿਆ ਜਾਵੇ ਤਾਂ ਜਿੰਨੀ ਕ ਇਨਸਾਨ ਨੂੰ ਲੋੜ ਹੈ। ਬਾਕੀ ਤਾਂ ਤੁਸੀਂ ਪਾ ਗਾਹਾਂ-ਗਾਹਾਂ ਦੇਖੀ ਜਾਓ। ਹੁਣ ਆਪਾਂ ਮਤਲਬ ਆਪਦੇ ਮੁਤਾਬਕ ਆਪ ਦੀ ਚਾਦਰਮ ਤਾਂ ਆਪ ਕੋ ਨਹੀਂ ਚੱਲਦੀ। ਗਵਾਂਡੀਆਂ ਦਾ ਦੇਖਦੇ ਆ। ਉਹ ਆਦਮੀ ਬਹੁਤ ਦੁਖੀ ਹੈ ਜਿਸ ਕ ਪड़ोसी ਸੁਖੀ ਹੈ। ਜਿਉਂ ਕਾਰ ਲਿਆ ਵੀ ਗਵਾਂਡੀ ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਇਤੋਂ ਗੱਡੀ ਕਰ ਲਵਾਂ। ਆਪਾਂ ਹੋਈ ਤਾਂ ਕੋਈ ਗੱਲ ਨਹੀਂ। ਹਾਰਨ ਜਾਂ ਮਾਰ ਕੇ ਲੰਘਿਆ ਕੱਲ ਹੈ। ਚਰੀ ਟਾਂਪਾ ਮੰਗ ਲੈ ਚਰੀ ਟਾਂਪਾ ਨਾ ਨੀ ਹੁੰਦੀ ਦੱਸੋ ਜਾਂਦੇ ਜਾਂਦੇ ਆ ਕਰ ਜੰਨੇ ਆ ਇਹਦੇ ਕੀ ਮਿਲਦਾ ਹੈ ਨੂੰ ਸਮਝ ਨਹੀਂ ਆਉਂਦੀ ਸੋ ਇਹ ਛੜਾ ਚਰੀ ਟਾਂਪਾ ਪਾਉਣ ਵਾਲਾ ਕੰਮ ਮੈਂ ਬੰਦ ਕਰਨਾ ਪਊਗਾ ਆਪ ਤਰੱਕੀਆਂ ਕਰੀਏ ਸਾਰਾ ਸਮਾਜ ਤਰੱਕੀ ਕਰੇ ਤਾਂ ਤਰੱਕੀ ਹੋਊਗੀ ਇੱਕ ਲਾਈਨ ਨੂੰ ਛੋਟੀ ਕਰਕੇ ਦੂਜੀ ਲਾਈਨ ਵੱਡੀ ਨਹੀਂ ਹੁੰਦੀ ਆਪਣੇ ਵਾਲੀ ਲਾਈਨ ਹੀ ਵੱਡੀ ਖਿੱਚੋ ਆਪਣੀ ਲਕੀਰ ਹੀ ਵੱਡੀ ਕਰੋ ਤਾਂ ਕੰਮ ਜਾਊਗਾ ਮਤਲਬ ਆਪਾਂ ਚੱਲਦੇ ਆਂ ਇਸ ਗੱਲ ਤੇ ਮਾਲ ਕੋਈ ਬੰਦਾ ਸੀਗਾ ਕਿਸੇ ਹੁਣ ਜਿਵੇਂ ਇਹਨਾਂ ਨੇ ਨਾਮ ਲਿਆ ਆਪਣੀ ਮਾਂ ਦਾ ਕਿਸੇ ਦੇ ਬਾਪ ਦਾ ਬੰਦਾ ਮਜ਼ਦੂਰੀ ਕਰਦਾ ਸੀ ਉਹਨੇ ਅਖਿਆਰ ਕਈ ਪੀੜੀਆਂ ਤੋਂ ਮਜ਼ਦੂਰੀ ਹੀ ਕਰੀ ਜੰਨੇ ਆ ਅਗਲੀ ਪੀੜੀ ਵੀ ਮਜ਼ਦੂਰੀ ਕਰੂਗੀ ਵੀ ਐ ਕਰਦੇ ਆ ਥੋੜਾ ਜਿਹਾ ਢਿੱਡ ਭੰਨ ਕੇ ਗੁਜ਼ਾਰਾ ਕਰ ਲੈਨੇ ਇੱਕ ਡੰਗ ਦੀ ਰੋਟੀ ਖਟਾ ਦੇਣਾ ਮੈਂ ਬੱਚੇ ਨੂੰ ਪੜਾ ਲੈਨੇ ਆ ਤੇ ਉਹਨੇ ਜੀ ਆਪਣੇ ਖਰਚੇ ਘਟਾ ਲਏ ਕਟੰਗ ਰੋਟੀ ਖਾਣ ਲੱਗ ਗਿਆ ਤੇ ਬੱਚੇ ਨੂੰ ਪੜਾਉਣ ਲੱਗ ਗਿਆ ਬੱਚਾ ਬਹੁਤ ਇੰਟੈਲੀਜੈਂਟ ਸੀ ਉਹ ਪੜ ਕੇ ਜੱਜ ਬਣ ਗਿਆ ਜੱਜ ਬਣ ਗਿਆ ਤਾਂ ਬੜੀ ਖੁਸ਼ੀ ਹੋਈ ਉਹਨੂੰ ਵੀ ਇਲਾਕੇ ਵਿੱਚ ਬੜੀ ਚਰਚਾ ਹੋਈ ਇੱਕ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ ਜਿੱਦਾਂ ਜੱਜ ਸਾਹਿਬ ਨੇ ਆਪਣਾ ਕੋਰਟ ਦੇ ਵਿੱਚ ਕੁਰਸੀ ਸੰਭਾਲਣੀ ਸੀ ਉਹਦੋਂ ਉਹ ਵੀ ਚਲਾ ਗਿਆ ਉਹਦਾ ਬਾਪੂ ਪਿੱਛੇ ਚੈਂਬਰ ਸੀ कोर्ट ਦੇ ਪਿੱਛੇ ਚੈਂਬਰ ਸੀ ਉੱਥੇ ਬੈਠਾ ਸੀ ਉਹ ਜੱਜ ਸਹਿਬਾਨ ਬੈਠੇ ਸਨ ਉਹ ਵੀ ਬੰਦ ਚਲਾ ਗਿਆ ਉਹਦਾ ਬਾਪੂ ਉਹੀ ਡੱਬੀਆਂ ਆਣਾ ਪਰ ਨਾ ਉਹੀ ਜਗ੍ਹਾ ਮਜ਼ਦੂਰਾਂ ਕੋਲੇ ਕੱਪੜੇ ਤੇ ਉਹਨੇ ਜਾ ਕੇ ਆਪਣੇ ਮੁੰਡੇ ਦੇ ਮੋਢੇ ਤੇ ਹੱਥ ਧਰ ਕੇ ਕਿਹਾ ਕਹਿੰਦਾ ਪੁੱਤ ਬਧਾਈਆਂ ਬਹੁਤ-ਬਹੁਤ ਕਹਿੰਦਾ ਧੰਨਵਾਦ ਬਾਪੂ ਜੀ ਕਹਿੰਦਾ ਤੂੰ ਹੁਣੇ ਦੱਸ ਇਸ ਵਕਤ ਤੂੰ ਗੈਸ ਕਰ ਤੇਰੇ ਮੁਤਾਬਕ ਇਸ ਵਕਤ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਸਭ ਤੋਂ ਵੱਧ ਖੁਸ਼ੇ ਨਸੀਬ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ ਐਸ ਵਕਤ ਉਹ ਕਹਿੰਦਾ ਬਾਪੂ ਜੀ ਮੈਂ ਕਹਾਂ ਮੈਨੂੰ ਮਰਜੀ ਸਜ਼ਾ ਦੇ ਸਕਦਾ ਜਿਹਨੂੰ ਮਰਜੀ ਬਰੀ ਕਰ ਸਕਦਾ ਐਨੀ ਤਾਕਤ ਹੈ ਮੇਰੀ ਕਲਮ ਵਿੱਚ ਉਹਨੇ ਫੇਰ ਉੱਦੀ ਇੱਥੇ ਖੜੇ ਖੜੇ ਨੇ ਪੁੱਛ ਲਿਆ ਕਹਿੰਦਾ ਬੇਟਾ ਇੱਕ ਵਾਰ ਫੇਰ ਦੱਸ ਦੇ ਐਸ ਵਕਤ ਤੇਰੀ ਨਜ਼ਰਾਂ ਸਭ ਤੋਂ ਵੱਧ ਖੁਸ਼ ਨਸੀਬ ਸਭ ਤੋਂ ਵੱਧ ਤਾਕਤਵਰ ਸਭ ਤੋਂ ਖੁਸ਼ ਬੰਦਾ ਕੌਣ ਹੋ ਸਕਦਾ ਦੁਨੀਆ 'ਚ ਉਹ ਕਹਿੰਦਾ ਬਾਪੂ ਜੀ ਮੈਂ ਪਰ ਠੀਕ ਹੈ ਦਿਲ ਟੁੱਟ ਗਿਆ जान ਲੱਗਿਆ ਉਹ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ ਨੇ ਕਹਿੰਦਾ ਬਾਪ बेटा ਫੇਰ ਦੱਸ ਦੇ ਇਸ ਵਕਤ ਸਭ ਤੋਂ ਵੱਧ ਖੁਸ਼ ਨਸੀਬ ਸਭ ਤੋਂ ਵੱਧ ਦੁਨੀਆ ਦੇ ਵਿੱਚ ਭਗਤਵਰ ਤੇ ਖੁਸ਼ ਕੌਣ ਹੋ ਸਕਦਾ ਤੇਰੇ ਨਜ਼ਰਾਂ ਚ ਕਹਿੰਦਾ ਪੁੱਤ ਤੁਸੀਂ ਉਹ ਕਹਿੰਦਾ 15 ਸਕਿੰਟ ਪਹਿਲਾਂ ਵੀ ਪੁੱਛਿਆ ਸੀ ਦੋ ਵਾਰੀ ਉਦੋਂ ਤੂੰ ਆਪਦਾ ਨਾਮ ਲਿਆ ਸੀ ਹੁਣ 15 ਸਕਿੰਟ ਹੋ ਗਏ ਤੂੰ ਮੇਰਾ ਨਾਮ ਲੈਣ ਲੱਗ ਗਿਆ ਇਹ ਚ ਕੀ ਮੈਂ ਸਮਝ ਨਹੀਂ ਆਈ ਉਹ ਕਹਿੰਦਾ ਬਾਪੂ ਜੀ ਤੁਸੀਂ ਪਹਿਲਾਂ ਪੁੱਛਿਆ ਸੀ ਨਾ ਉਹ ਤੁਹਾਡਾ ਹੱਥ ਮੇਰੇ ਮੋਢੇ ਤੇ ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ ਉਤੋਂ ਵੱਧ ਤਾਕਤਵਰ ਉਤੋਂ ਵੱਧ ਖੁਸ਼ ਉਤੋਂ ਵੱਧ ਖੁਸ਼ ਨਸੀਬ ਬੱਚਾ ਹੋ ਨਹੀਂ ਸਕਦਾ ਪਰ ਜੇ ਤੁਸੀਂ ਉੱਥੇ ਜਾ ਕੇ ਉੱਥੇ ਜਾ ਕੇ ਪੁੱਛਿਆ ਤਾਂ ਤੁਹਾਡਾ ਹੱਥ ਮੇਰੇ ਮੋਢੇ ਤੇ ਹੈ ਨਹੀਂ ਖੁਸ਼ ਨਸੀਬ ਤਾਕਤਵਰ ਤੇ ਖੁਸ਼ ਤੁਸੀਂ ਹੋ। ਸੋ بڑا ਹੱਥ ਕਿਸੇ ਦਾ ਹੁੰਦਾ ਹੈ ਮਾਂ ਪਿਓ ਦਾ ਰਿਸ਼ਤੇਦਾਰਾਂ ਦਾ ਕੋਈ ਨਾ ਕੋਈ ਦਾ ਕਾਰਨ ਹੁੰਦਾ ਹੀ ਹੈ। ਸੋ ਇਸ ਕਰਕੇ ਜਿੰਨਾ-ਜਿੰਨਾ ਨੇ ਤੁਹਾਡੀ ਸਕਸੈਸ 'ਚ ਹਿੱਸਾ ਪਾਇਆ ਮੈਂ ਉਹਨਾਂ ਨੂੰ ਵੀ ਬਲਾਈ ਦਿੰਨਾ ਸ਼ਾਇਦ ਇੱਥੇ ਆ ਨਾ ਸਕੇ ਹੋਣ ਅੱਜ ਜਿੰਨਾ-ਜਿੰਨਾ ਨੇ ਕੋਈ ਵੀ ਮਤਲਬ ਯੋਗਦਾਨ ਪਾਇਆ ਤੁਹਾਡੀ ਇੱਥੇ ਤੱਕ ਪਹੁੰਚਣ ਲਈ ਤਾਂ ਉਹਨਾਂ ਦਾ ਕੋਟਨ-ਕੋਟ ਮੇਰੇ ਵੱਲੋਂ ਵੀ ਧੰਨਵਾਦ ਕਰਦੇ ਹਾਂ ਅੱਜ ਤਾਂ ਕੜਾਈਆਂ ਕੁੜੀਆਂ ਵੀ ਚੜਨ ਗਈਆਂ ਅੱਜ ਤਾਂ ਹੋਰ ਰਿਸ਼ਤੇਦਾਰ ਵੀ ਆਉਣਗੇ ਜਿਹੜੇ ਕਹਿੰਦੇ ਸੀ ਇਹ ਨਹੀਂ ਕੋਈ ਕਰ ਸਕਦਾ ਉਗਾਂ ਮੈਨੂੰ ਪਹਿਲੇ ਹੀ ਪਤਾ ਸੀ ਕਰੂ ਕੁਝ ਨਾ ਕੁਝ ਹੁਣ ਹੈਗੇ ਪਿੰਡਾਂ ਚ ਆਇਆ ਨਾ ਪਾਨੂੰ ਪਤਾ ਉਂਗਲ ਲਾਉਣ ਵਾਲੇ ਪਾਨੀ ਮਾਰਨ ਵਾਲੇ ਬਹੁ ਹੁੰਦੇ ਆ ਪਹਿਲਾਂ ਫੁੱਫੜੇ ਨਹੀਂ ਠੀਕ ਆਉਂਦੇ ਬਾਈ ਕਾਡ ਮੇਰੀ ਤਾਂ ਡਿਊਟੀ ਫੁੱਫੜਾਂ ਤੇ ਲੱਗਦੀ ਹੁੰਦੀ ਸੀ ਨਾ ਕੋਈ ਵਿਆਹ ਦੇਖਣ ਦਿੱਤਾ ਨਾ ਦੀਵਾਲੀ ਨਾ ਦਸਹਿਰਾ ਨਾ ਕੋਈ ਲੋੜ ਹੀ ਫੁੱਫੜ ਦੇ ਮਗਰ ਮਾਰ ਫਿਰ ਜੋ ਤੂੰ ਆ ਚਲੋ ਚੱਕ ਲਿਆ ਬੜਾ ਫੁੱਫੜ ਜੀ ਨਾ ਸੋ ਚਲੋ ਉਹ ਵੀ ਕਲਚਰ ਆਪਣਾ ਉਹ ਵੀ ਖੁਸ਼ੀਆਂ ਦੇ ਦਿਨ ਆਉਂਦੇ ਰਹਿਣ ਤੁਹਾਡੇ ਲਈ ਸਾਰਿਆਂ ਨੇ ਔਰ ਸਾਡੇ ਵੱਲੋਂ ਇਹ ਹੈ ਕਿ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਤੁਸੀਂ ਇੱਕ ਜ਼ਿੰਮੇਵਾਰੀ ਦਿੱਤੀ ਹੋਈ ਹੈ ਤਾਂ ਉਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ ਇਹ ਕੋਈ ਜ਼ਿੰਮੇਵਾਰੀ ਜਿਹੜੀ ਹੈ ਕੋਈ ਐ ਨਹੀਂ ਹੁੰਦਾ ਵੀ ਇਸੇ ਨੂੰ ਇੱਥੇ ਚਿਪਕ ਕੇ ਰਹਿਣਾ ਬਸ ਜਿੰਨਾ ਚਿਰ ਤੁਸੀਂ ਰਹਿਣਾ ਹੈ ਜਿਹੜੀ ਮਰਜ਼ੀ ਕੁਰਸੀ ਤੇ ਰਹਿਣਾ ਤੁਸੀਂ ਬਾਅਦ ਦੇ ਵਿੱਚ ਨਾ ਉਸ ਕੁਰਸੀ ਦੀ ਗਰਮਾ ਬਦੇ ਉਸ ਕੁਰਸੀ ਦੀ ਮਾਣ ਤੇ ਸਤਿਕਾਰ ਬਦੇ ਵੀ ਇੱਕ ਬੰਦਾ ਆਇਆ ਸੀ ਯਾਰ ਇੱਥੇ ਬਹਿਣਾ ਹੁੰਦਾ ਸੀ ਵੀ ਉਹਨੇ ਬੰਦੇ ਨੇ ਲਾ ਕੇ ਚਰਚਾ ਕਰਾਦੀ ਸੀ ਇਹ ਇਹ ਚੀਜ਼ ਆ ਫਿਰ ਨਹੀਂ ਨੌਕਰੀਆਂ ਕਰਕੇ ਬਹੁਤ ਚਲੇ ਗਏ ਬਹੁਤ ਰਟਾਇਰ ਹੋ ਕੇ ਚਲੇ ਗਏ ਠੀਕ ਹੈ ਜੀ 31 ਮਾਰਚ ਨੂੰ ਕੋਈ 31 ਅਗਸਤ ਨੂੰ ਰਟਾਇਰ ਹੋ ਜਾਂਦੇ ਨੇ ਉੱਥੇ ਡਿਪਾਰਟਮੈਂਟ ਚ ਲੱਡੂ ਵੰਡ ਦਿੰਦੇ ਨੇ ਠੀਕ ਹੈ ਨਾ ਬਸ ਜਿਹੜੀ ਐਹ ਮਹਿੰਮਤ ਹੈ ਆਪਣੀ ਉਹ ਬਹੁਤ ਜ਼ਰੂਰ ਮੈਂ ਅਕਸਰ ਇਹ ਗੱਲ ਕਰਦਾ ਹਾਂ ਨਾ ਅੱਜ ਵੀ ਤੁਹਾਨੂੰ ਦੱਸ ਦਿੰਨਾ ਤੁਸੀਂ ਐਲਨ ਮਸਕ ਨੂੰ ਜਾਣਦੇ ਹੋਵੋਗੇ ਜਿਹੜਾ ਦੁਨੀਆ ਸਭ ਤੋਂ ਅਮੀਰ ਬੰਦਾ ਹੈ ਐਲਨ ਮਸਕ ਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ ਉਹ ਅਸਤੀਫਾ ਲੈ ਕੇ ਆ ਗਈ ਕਹਿੰਦੀ ਮੈਂ ਅਸਤੀਫਾ ਦੇਣੀ ਉਹ ਕਹਿੰਦਾ ਵੀ ਕ੍ਰੈਡਿਟ ਡਿਪਾਰਟਮੈਂਟ 'ਚ ਕੰਮ ਕਰਦੀ ਕਹਿੰਦੀ ਮੈਂ ਹੈੱਡ ਆਫਿਸ 'ਚ ਕੰਮ ਕਰਦੀ ਹਾਂ ਕਹਿੰਦਾ ਠੀਕ ਹੈ ਵੀ ਮੈਂ ਅਸਤੀਫਾ ਤੇ ਰੱਖ ਲੈਣਾ ਚਲ ਆ ਚੱਕ 1 ਲੱਖ ਡਾਲਰ ਚੈੱਕ ੱਟ ਤਾ ਨੇ ਦੁਨੀਆ ਕੋ ਮੈਂ ਕਹਿੰਦਾ ਫੇਰ ਦੇਖਦੇ ਹਾਂ ਤੇ ਅਸਤੀਫੇ ਬਾਰੇ ਉਨੇ ਕਹੇ ਚਲਾ ਆ ਵੀ ਵਧੀਆ ਚੱਲ ਜੇ ਨਾਲੇ ਤਨ ਲੱਖ ਡਾਲਰ ਕਹਿੰਦਾ ਮੋੜਨ ਦੀ ਲੋੜ ਨਹੀਂ ਰੱਖ ਲਈ ਉਹਨੇ ਕਹਿਣਾਲੇ ਸਤੀਫਾ ਹੋ ਜੂਗਾ ਨਾਲੇ ਮੰਨ ਤਨ ਲੱਖ ਡਾਲਰ ਮਿਲ ਗਿਆ ਮੈਂ ਤਾਂ ਦੁਨੀਆ ਘੁੰਮ ਕੰ ਉਹ ਵਰਲਡ ਟੂਰ ਤੇ ਚਲੀ ਗਈ ਦੋ ਤਿੰਨ ਮਹੀਨਿਆਂ ਬਾਅਦ ਘੁੰਮ ਕੰ ਕੇ ਆ ਗਈ ਕਹਿੰਦੀ ਮੈਂ ਆ ਗਈ ਮੁਰੇਈ ਉਹ ਕਹਿੰਦਾ ਕੌਣ ਹੈ ਤੂੰ ਕਹਿੰਦੇ ਮੈਂ ਸਤੀਫਾ ਦਿੱਤਾ ਸੀ ਡਾ ਅੱਛਾ ਕੰਨ ਸਤੀਫਾ ਪੇਦਰਾ ਓਕੇ ਕਹਿੰਦਾ ਅਕਸੈਪਟਡ ਸਤੀਫਾ ਪ੍ਰਵਾਨ ਉਹ ਕਹਿੰਦੇ ਜੀ ਪ੍ਰਵਾਨ ਹੀ ਕਰਨਾ ਸੀ ਜੀ ਉਦੋਂ ਹੀ ਕਰ ਲੈਂਦੇ ਫਿਰ ਮੈਨੂੰ ਲੱਖ ਡਾਲਰ ਦੇ ਕੇ ਸਾਰੀ ਦੁਨੀਆ ਕਮਾਉਣ ਦਾ ਇਹ ਮੈਨੂੰ ਸਮਝ ਨਹੀਂ ਆਇਆ ਆਈਡੀਆ ਉਹ ਕਹਿੰਦਾ ਜਿਸ ਦਿਨ ਤੂੰ ਅਸਤੀਫਾ ਦੇਣਾ ਆਇਆ ਸੀ ਨਾ ਮੈਨੂੰ ਪਤਾ ਨਹੀਂ ਸੀ ਤੇਰੀ ਮੇਰੇ ਦਫ਼ਤਰ 'ਚ ਐਹਮੀਅਤ ਕੀ ਹੈ ਮੈਂ ਤੈਨੂੰ ਜਾਣਦਾ ਨਹੀਂ ਸੀ ਕਹਿੰਦਾ ਮੈਂ ਤੈਨੂੰ ਲੱਖ ਡਾਲਰ ਦੇ ਕੇ ਭੇਜਦਾ ਕਹਿੰਦਾ ਜੇ ਤੇਰੀ ਐਹਮੀਅਤ ਹੁੰਦੀ ਦਫ਼ਤਰ 'ਚ ਤਰਥੱਲੀ ਮੱਜ ਜਾਣੀ ਸੀ ਦੂਜੇ ਤੀਜੇ ਦਿਨ ਵੀ ਉਹ ਆਣੀ ਰਹੀ ਜੀ ਕੰਮ ਰੁਕਿਆ ਪਿਆ ਉਹਨੂੰ ਬਲਾਉ ਕਹਿੰਦਾ ਮੈਂ ਤੈਨੂੰ ਫੋਨ ਕਰਕੇ ਬੁਲਾ ਲੈਣਾ ਸੀ ਵਾਪਸ ਵੀ ਤੂੰ ਕਿੰਨੀ ਤਨਖਾਹ ਮੰਗਦੀ ਆ ਜਾਂ ਜੀ ਤੈਨੂੰ ਦੇ ਦਾਂਗੇ ਹਨਾ ਪਰ ਕਹਿੰਦਾ ਮੀਨ 2-3 ਮਹੀਨੇ ਹੋ ਗਏ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਆਉਣੀ ਐ ਜਾਂ ਨਹੀਂ ਆਉਂਦੀ ਕਹਿੰਦਾ ਸਤੀਫਾ ਪ੍ਰਵਾਨ ਕਰ ਲਿਆ ਜਿੱਥੇ ਜਾਣਾ ਹੈ ਉੱਥੇ ਆਪਣੀ ਐਮੀਅਤ ਜ਼ਰੂਰ ਬਣਾਉਣੀ ਐ ਨਹੀਂ ਤਾਂ ਫਿਰ ਤੂੰ ਕੋਈ ਨਹੀਂ ਪੁੱਛਦਾ ਭੀੜ ਬਹੁਤ ਜ਼ਿਆਦਾ ਹੈ ਆਪਣੀ ਐਮੀਏ ਥੋੜੇ ਬਿਨਾ ਸਰੇ ਨਾ ਮਤਲਬ ਸਿੱਧਾ ਜਿਹਾ ਪੰਜਾਬੀ ਚ ਕਮਾ ਤਾਂ ਥੋੜੇ ਬਿਨਾ ਦਫ਼ਤਰ ਚ ਸਰੇ ਨਾ ਬਈ ਐਨੀ ਐਮੀਅਤ ਹੋਵੇ ਤੁਹਾਡੀ ਜਿਹੜੇ ਮਰਜੀ ਮਤਲਬ ਕਈ ਕਈ ਹੈਜਡ ਡਿਪਾਰਟਮੈਂਟ ਵੀ ਨਹੀਂ ਜਿੱਥੇ ਪੀਐਨ ਵੀ ਨਾ ਵੀ ਨਹੀਂ ਸਰਦਾ ਮਰੋ ਇੰਨਾ ਫੇਵਰਟ ਹੁੰਦਾ ਕਿ ਜਿਵੇਂ ਤੁਸੀਂ ਉਹ ਮੁੰਨਾ ਬਾਈ ਐਮਬੀਬੀਐਸ ਫਿਲਮ ਦੇਖੀ ਹੋਣੀ ਉਹਦੇ ਚੋਂ ਜਿਹੜਾ ਸਫਾਈ ਵਾਲਾ ਉਹ ਨਹੀਂ ਉਹੀ ਮਤਲਬ ਬੰਦਾ ਦੇਖ ਲਓ ਜਾਦੂ ਕੀ ਜੱਪੀ ਜਿਹੜਾ ਕਹਿੰਦਾ ਸੀ ਤੇ ਉਹ ਉਹ ਹੀ ਠੀਕ ਕਰੀ ਜਾਂਦਾ ਸੀਗਾ ਮਰੀਜ਼ਾਂ ਨੂੰ ਸੋ ਅਹਿਮੀਅਤ ਕਿਸੇ ਦੀ ਵੀ ਪਰਮਾਤਮਾ ਆਪ ਥੋੜੀ ਆਉਂਦਾ ਹੁੰਦਾ ਕੁਝ ਵੀ ਕਰਾਉਣ ਵਾਸਤੇ ਕਰਨ ਵਾਸਤੇ ਪਰਮਾਤਮਾ ਆਪ ਥੋੜੀ ਆਉਂਦਾ ਕਿਸੇ ਨਾ ਕਿਸੇ ਬੰਦੇ ਨੂੰ ਬਲ ਬਖਸ਼ਦਾ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕਰਾਉਂਦਾ ਕੰਮ ਉਹ ਆਪਾਂ ਫਿਰ ਉਹ ਕਦਰ ਨੇ ਭਾਈ ਰੱਬ ਦਾ ਬੰਦਾ ਸੀ ਵੀ ਕੰਮ ਕਰ ਗਿਆ ਵਧੀਆ ਸੋ ਜਿੱਥੇ ਜਾਣਾ ਹੈ ਡਿਪਾਰਟਮੈਂਟ ਚ ਜਿਹੜੇ ਵੀ ਡਿਪਾਰਟਮੈਂਟ ਜਾਣਾ ਹੈ ਆਪਣੀ ਐਮੀਅਤ ਬਣਾਉਣੀ ਹੈ ਔਰ ਜਿਸ ਤਰ੍ਹਾਂ ਤੁਸੀਂ ਇੱਥੋਂ ਤੁਹਾਨੂੰ ਬਿਨਾਂ ਪੈਸੇ ਤੋਂ ਬਿਨਾਂ ਸ਼ਿਫਾਰਿਸ਼ ਤੋਂ ਇੱਥੋਂ ਭੇਜ ਰਹੇ ਆ ਬਿਲਕੁਲ ਉਮੀਦ ਹੈ ਮੈਂ ਜੋ ਤੁਹਾਡੇ ਕੋਲੇ ਆਉਣਗੇ ਉਹਨਾਂ ਉਹ ਵੀ ਤੁਹਾਡੇ ਤੋਂ ਇਹੀ ਉਮੀਦ ਕਰਦੇ ਨੇ ਕਿ ਸਾਨੂੰ ਵਧੀਆ ਤਰੀਕੇ ਦਾ ਮਾਹੌਲ ਮਿਲੂਗਾ ਕਿਉਂਕਿ ਜਿਹੜਾ ਤੁਹਾਡੇ ਕੋਲ ਬੰਦਾ ਆਊਗਾ ਪੰਜਾਬ ਪਹਿਲਾਂ ਮੱਥਾ ਟੇਕ ਕੇ ਆਊਗਾ ਜੀ ਉਗਗੁਰਦੁਆਰਾ ਸਾਹਿਬ ਜਾ ਕੇ ਉਹ ਮੰਦਿਰ ਜਾ ਕੇ ਉਹ ਇਹ ਪ੍ਰਮਾਤਮਾ ਅੱਜ ਮ ਕੰਮ ਆਇਆ ਕੋਈ ਤੇਰਾ ਹੀ ਬੰਦਾ ਬੈਠਾ ਹੋਵੇ ਕੁਰਸੀ ਤੇ ਜੇ ਅੱਜ ਆ ਕੰਮ ਹੋ ਜੇ ਕਬੀਲਦਰੀ ਲਈ ਤੇ ਛੱਡ ਜੂਗੀ ਜੇਰਾ ਤੁਸੀਂ ਕੰਮ ਕਰਤਾ ਉਹ ਉਹ ਜਾਂਦਾ ਹੋਇਆ ਧੰਨਵਾਦ ਵੀ ਕਰੂਗਾ ਗੁਰਦੁਆਰਾ ਸਾਹਿਬ ਚ ਪ੍ਰਮਾਤਮਾ ਤੇਰੇ ਹੀ ਰੂਪ ਸੀ ਬਸ ਇਹਨੂੰ ਤਰੱਕੀਆਂ ਬਖਸ਼ੀਂ ਦਾ ਪਰਿਵਾਰ ਖੁਸ਼ ਰੱਖੀ ਦੁਆਵਾਂ ਦੇਊਗਾ ਜੇ ਤੁਸੀਂ ਮੋੜਤਾ ਫਿਰ ਉਹ ਕਹੂਗਾ ਉਦੋਂ ਬਾਅਦ ਦੁਆਵਾਂ ਦੇਊਗਾ ਵੀ ਯਾਰ ਉਹ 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 ਵੀ ਦੁਆਵਾਂ ਬਾਦ ਦੁਆਮਾ ਇੱਥੇ ਨਰਕ ਸੁਰਗ ਇੱਥੀ ਨੇ ਸੋ ਕਿਤੇ ਨ ਕਿਤੇ ਆ ਜਾਂਦਾ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਜੀ ਆਪਣੇ ਪੰਜਾਬੀ ਦੀ ਕਹਾਵਤ ਹੈ ਕਿ ਇਧਰੋਂ ਉਧਰੋਂ ਆਇਆ ਪੈਸਾ ਗਲਤ ਤਰੀਕੇ ਨਾਲ ਆਇਆ ਪੈਸਾ ਜਾਇਦਾਦ ਉਹ ਵਿਗਾੜ ਦਿੰਦੀ ਹੈ ਉਹ ਕਹਿੰਦਾ ਸ਼ੁਕਰ ਹੈ ਪਾਟੇ ਝੱਗੇ ਵਿੱਚਾਂ ਸ਼ੁਕਰ ਹੈ ਪਾਟੇ ਝੱਗੇ ਵਿੱਚਾਂ ਇੱਥੇ ਤਨ ਤੇ ਲੀਰ ਨਹੀਂ ਹੁੰਦੀ ਦੌਲਤ ਬੰਦੇ ਨੂੰ ਕੁਝ ਕਰ ਦਿੰਦੀ ਹੈ ਪਰ ਦੌਲਤ ਆਪ ਅਮੀਰ ਨਹੀਂ ਹੁੰਦੀ ਬੰਦੇ ਦਾ ਦਿਮਾਗ ਖਰਾਬ ਕਰ ਦਿੰਦੀ ਤੁਸੀਂ ਦੇਖਿਆ ਹੋਣਾ ਜਿਹਦੇ ਕੋਲ ਪੈਸਾ ਆ ਜਾਂਦਾ ਦਿਮਾਗ ਖਰਾਬ ਹੋ ਜਾਂਦਾ ਮੈਨੂੰ ਪਤਰ ਕਰ ਪੁੱਛ ਰਹੇ ਨੇ ਕਈ ਵਾਰੀ ਵੀ ਤੁਸੀਂ ਜੀ ਏਡੇ ਵੱਡੀ ਕੁਰਸੀ ਤੇ ਪਹੁੰਚ ਗਏ ਏਡੇ ਵੱਡੇ ਅਹੁਦੇ ਤੇ ਪਹੁੰਚ ਗਏ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਜੀ ਸਵਾ ਤਿੰਨ ਸਾਲ ਹੋ ਗਏ ਥੋੜਾ ਨਹੀਂ ਹੋਇਆ ਜੀ ਮੈਂ ਹੀ ਫਰਕ ਇਹ ਹੈ ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਇਹ ਕਹਿ ਕੇ ਮੈਨੂੰ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ ਸ਼ੋਰ ਤਾਂ ਵੀ ਦਿਖਾਤੀਆਂ ਪ੍ਰਮਾਤਮਾ ਨੇ ਲੋਕਾਂ ਨੇ ਸਾਰਾ ਕੁਝ ਦਿਖਾਤਾ ਦੁਨੀਆ ਪੂਰੀ ਦੇਖੀ ਬੈਠਿਆ ਠੀਕ ਹੈ ਨਾ ਕੋਈ ਇਦਾਂ ਦਾ ਚਾ ਨਹੀਂ ਬਸਲਦਾ ਇੱਕੋ ਹੀ ਚਾ ਹੈ ਕਿ ਲੋਕਾਂ ਨੇ ਕੰਮ ਆ ਸਕੀ ਜਿੰਨਾ ਸਮਾਜ ਨੇ ਮੈਨੂੰ ਦਿੱਤਾ 17 ਸਾਲ ਦੀ ਉਮਰ ਚ ਸੁਪਰਸਟਾਰ ਬਣਾਤਾ ਜੀ ਜਿੰਨਾ ਸਮਾਜ ਨੇ ਮੈਨੂੰ ਦਿੱਤਾ ਮੈਂ ਦੁੱਗਣਾ ਤਿਗਣਾ ਬਿਆਸ ਸਮੇਤ ਕਰਕੇ ਉਹ ਸਮਾਜ ਨੂੰ ਮੋੜਨਾ ਚਾਹਣਾ ਮੈਂ ਆਪਣੇ ਆਪ ਨਾਲ ਸਵਾਲ ਕਰਦਾ ਹਾਂ ਕਿ ਤੂੰ ਕੀ ਵਾਪਸ ਕੀਤਾ ਫਿਰ ਸਮਾਜ ਨੂੰ ਤੁਹਾਡਾ ਮੇਰਾ ਫਰਜ਼ ਬਣਦਾ ਹੈ ਮੈਂ ਤੁਹਾਨੂੰ ਵਾਪਸ ਦੇਵਾਂ ਤੁਹਾਡਾ ਜਿਹੜਾ ਹੱਕ ਹੈ ਜਾਂ ਜੋ ਤੁਸੀਂ ਡਿਸਰਵ ਕਰਦੇ ਹੋ